ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ 14ਵੀਂ ਅਸ਼ਟਪਦੀ ਆਰੰਭ ਕਰਦੇ ਹਨ। ਤਜਹੁ ਸਿਆਣਪ ਸੁਰ ਜਨੋ, ਹੇ ਸ੍ਰੇਸ਼ਟ ਜਨੋ, ਪਰਮਾਤਮਾ ਦੇ ਪਿਆਰਿਓ, ਆਪਣੇ ਅੰਦਰੋਂ ਦੁਨੀਆ ਦੀਆਂ ਸਿਆਣਪਾਂ ਹੁੱਜਤਾਂ ਛੱਡ ਦੇਣਾ ਕਰੋ। ਸਿਆਣਪ ਕੀ ਹੁੰਦੀ ਹੈ? ਮਨੁੱਖ ਆਪਣੀ ਬੁੱਧੀ ਦੇ ਬਲ ਤੇ ਜਦੋਂ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ, ਹੰਕਾਰ ਕਰਦਾ ਹੈ ਕਿ ਮੇਰੇ ਕੋਲ ਇੰਨੀ ਤਾਕਤ ਹੈ, ਮੈਂ ਇੰਨਾ ਸਿਆਣਾ, ਮੇਰੇ ਕੋਲ ਇੰਨੀਆਂ ਚਤੁਰਾਈਆਂ ਨੇ। ਪਰ ਸਤਿਗੁਰਾਂ ਬਚਨ ਕੀਤੇ, ਸਹਸ ਸਿਆਣਪਾ ਲੱਖ ਹੋਏ ਤਾ ਇੱਕ ਨਾ ਚੱਲੈ ਨਾਲ। ਭਾਵੇਂ ਕਿਸੇ ਦੇ ਕੋਲ ਹਜ਼ਾਰਾਂ ਹੀ ਸਿਆਣਪਾਂ ਹੋਣ, ਇੱਕ ਵੀ ਸਿਆਣਪ ਪਰਮੇਸ਼ਰ ਦੇ ਦਰ ਤੇ ਪਰਲੋਕ ਦੇ ਵਿੱਚ ਨਾਲ ਨਹੀਂ ਚੱਲਦੀ। ਚਤੁਰਾਈ ਸਿਆਣਪਾ ਕਿਤੈ ਨਾ ਆਵੈ ਕਾਮ, ਇਹ ਕਿਸੇ ਕੰਮ ਨਹੀਂ ਆਉਂਦੀਆਂ। ਮਹਾਰਾਜ ਬਚਨ ਕੀਤੇ, ਸੰਸਾਰ ਦੇ ਵਿੱਚ ਮਨੁੱਖ ਚਾਹੁੰਦਾ ਹੈ ਕਿ ਮੈਂ ਆਹ ਕਰਾਂਗਾ, ਬਹੁਤ ਕੁਝ ਸੋਚਦਾ ਹੈ, ਪਰ ਹੁੰਦਾ ਉਹੀ ਹੈ ਜੋ ਪਰਮਾਤਮਾ ਕਰਦਾ ਹੈ। ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ, ਸਿਆਣਪ ਕਾਹੂ ਕਾਮ ਨਾ ਆਵ। ਮਹਾਰਾਜ ਕਹਿੰਦੇ ਮਨੁੱਖ ਚਾਹੁੰਦਾ ਹੈ ਮੈਂ ਪੱਛਮ ਵਾਲੇ ਪਾਸੇ ਜਾਣਾ ਹੈ, ਪਰਮਾਤਮਾ ਇਹਨੂੰ ਪੂਰਬ ਵਾਲੇ ਪਾਸੇ ਲੈ ਜਾਂਦਾ। ਦੇਖੋ ਕਿੰਨਾ ਪਾਸਾ ਹੈ, ਉਲਟ ਹੈ ਨਾ। ਜੇ ਅਸੀਂ ਪੱਛਮ ਵਾਲੇ ਪਾਸੇ ਤੁਰਾਂਗੇ ਤਾਂ ਪੂਰਬ ਵਾਲੇ ਪਾਸੇ ਪਿੱਠ ਹੋ ਜਾਂਦੀ ਹੈ। ਮਨੁੱਖ ਪੱਛਮ ਵਾਲੇ ਪਾਸੇ ਤੁਰਨਾ ਚਾਹੁੰਦਾ ਹੈ, ਸੋਚਦਾ ਕੁਝ ਹੋਰ ਹੈ, ਕਰਨਾ ਕੁਝ ਹੋਰ ਚਾਹੁੰਦਾ ਹੈ, ਪਰਮਾਤਮਾ ਇਹਦੇ ਤੋਂ ਹੋਰ ਕੁਝ ਕਰਾ ਲੈਂਦਾ ਹੈ, ਇਹਨੂੰ ਪੂਰਬ ਵਾਲੇ ਪਾਸੇ ਲੈ ਜਾਂਦਾ। ਇਸ ਤਰ੍ਹਾਂ ਜਿਹੜੀਆਂ ਸਿਆਣਪਾਂ ਨੇ ਇਹਨਾਂ ਨੂੰ ਮਹਾਰਾਜ ਕਹਿੰਦੇ ਛੱਡ ਦੇ, ਗੁਰੂ ਦੀ ਮੱਤ ਲੈ ਲਾ ਕਰ। ਸਿਮਰਹੁ ਹਰ ਹਰ ਰਾਏ, ਗੁਰੂ ਦੀ ਮੱਤ ਲੈ ਕਰਕੇ ਹਰ ਹਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮਾਤਮਾ ਹੈ, ਉਹਨੂੰ ਸਿਮਰਨਾ। ਹੁਣ ਸਿਆਣਪ ਕੀ ਹੈ? ਮਨੁੱਖ ਕਹਿੰਦਾ ਮੇਰੇ ਕੋਲ ਧਨ ਬੜਾ ਹੈ, ਮੇਰੇ ਕੋਲ ਤਾਕਤ ਬਹੁਤ ਹੈ, ਮੈਨੂੰ ਪਰਮਾਤਮਾ ਦਾ ਨਾਮ ਜਪਣ ਦੀ ਕੀ ਜ਼ਰੂਰਤ ਹੈ, ਮੈਂ ਕਿਹੜਾ ਦੁਖੀ ਹਾਂ, ਮੈਂ ਕਿਹੜਾ ਕੋਈ ਕਮਜ਼ੋਰ ਹਾਂ, ਮੈਨੂੰ ਕਿਹੜਾ ਕੋਈ ਰੋਗ ਲੱਗਿਆ ਹੋਇਆ ਹੈ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੀਆਂ ਇਹ ਸਿਆਣਪਾਂ ਵਰਤਣੀਆਂ ਨੇ, ਖਹਿੜਾ ਛਡਾਉਣਾ ਹੈ ਨਾ ਸਿਆਣਪ ਵਰਤ ਕੇ, ਇਹਨਾਂ ਨੂੰ ਛੱਡ ਦੇ। ਹਰ ਹਰ ਰਾਏ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮਾਤਮਾ, ਉਹਨੂੰ ਭਾਈ ਸਿਮਰਨਾ ਕਰ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਦੁਨੀਆ ਦੀਆਂ ਆਸਾਂ ਆਪਣੇ ਮਨ ਤੋਂ ਲਾਹ ਦੇ, ਦੂਰ ਕਰ ਦੇ। ਇੱਕ ਹੀ ਆਸ ਰੱਖਿਆ ਕਰ, ਇੱਛਾ ਰੱਖਿਆ ਕਰ ਪਰਮਾਤਮਾ ਦੀ।
ਵਾਹਿਗੁਰੂ ਪਰਮਾਤਮਾ ਨੂੰ ਮਿਲਣਾ ਹੈ, ਪਰਮਾਤਮਾ ਦੇ ਦਰਸ਼ਨ ਕਰਨੇ ਨੇ, ਇਹ ਆਪਣੇ ਅੰਦਰ ਇੱਕ ਆਸ ਬਣਾ। ਭਗਤ ਕਬੀਰ ਜੀ ਕਹਿੰਦੇ, ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਇੱਕ ਪਰਮਾਤਮਾ ਨੂੰ ਮਿਲਣ ਦੀ ਆਸ ਰੱਖਿਆ ਕਰ, ਬਾਕੀ ਦੁਨੀਆ ਦੀਆਂ ਆਸਾਂ ਤਾਂ ਨਿਰਾਸ਼ ਕਰ ਦੇਣ ਵਾਲੀ। ਕਿਉਂਕਿ ਦੁਨੀਆ ਵਿੱਚ ਬੰਦੇ ਨੇ ਸਦਾ ਨਹੀਂ ਰਹਿਣਾ। ਦੁਨੀਆ ਵਿੱਚ ਜੋ ਜੋ ਅਸੀਂ ਆਸ ਕਰਕੇ ਮੰਗਿਆ ਹੈ, ਉਹ ਵੀ ਸਾਡਾ ਸਦਾ ਨਹੀਂ ਹੈ। ਸਾਡਾ ਸਦਾ ਆਪਣਾ ਕੌਣ ਹੈ? ਉਹ ਵਾਹਿਗੁਰੂ ਪਰਮਾਤਮਾ, ਪਰਮੇਸ਼ਰ ਦਾ ਨਾਮ, ਉਹ ਸਦਾ ਸਾਡਾ ਆਪਣਾ ਹੈ। ਇਸ ਲਈ ਮਹਾਰਾਜ ਕਹਿੰਦੇ ਉਸ ਪਰਮਾਤਮਾ ਦੀ ਆਸ ਰੱਖਿਆ ਕਰ। ਜੇ ਪਰਮਾਤਮਾ ਦੀ ਆਸ ਕਰਾਂਗੇ ਤਾਂ ਕੀ ਹੋਵੇਗਾ? ਅਸੀਂ ਕਹਿੰਦੇ ਹਾਂ ਨਾ ਮੈਨੂੰ ਕੁਝ ਮਿਲੇ, ਤਾਂ ਸਤਿਗੁਰੂ ਸਾਨੂੰ ਦੱਸਦੇ ਦੂਖ ਭਰਮ ਭਉ ਜਾਈ, ਤੇਰੇ ਹਿਰਦੇ ਵਿੱਚੋਂ ਦੁੱਖ ਚਲੇ ਜਾਣਗੇ, ਤੇਰੇ ਹਿਰਦੇ ਵਿੱਚੋਂ ਭਰਮ ਮਿਟ ਜਾਣਗੇ, ਤੇਰੇ ਹਿਰਦੇ ਵਿੱਚੋਂ ਭਉ ਡਰ ਨਿਕਲ ਜਾਏਗਾ। ਜੰਮਣ ਮਰਨ ਦਾ ਦੁੱਖ, ਆਪਣੇ ਕੀਤੇ ਹੋਏ ਜਨਮਾਂ ਜਨਮਾਂ ਦੇ ਕਰਮਾਂ ਪਾਪਾਂ ਦਾ ਦੁੱਖ, ਇਹ ਚਲਿਆ ਜਾਏਗਾ। ਜਿਹੜਾ ਤੇਰੇ ਮਨ ਵਿੱਚ ਭਰਮ ਪਿਆ ਹੋਇਆ ਹੈ, ਪੰਜ ਪ੍ਰਕਾਰ ਦਾ ਵਿਦਵਾਨਾਂ ਨੇ ਭਰਮ ਮੰਨਿਆ, ਇਹ ਮਿਟ ਜਾਏਗਾ। ਸੱਤ ਤਰ੍ਹਾਂ ਦਾ ਡਰ ਮੰਨਿਆ ਹੈ, ਇਹ ਮਿਟ ਜਾਏਗਾ। ਅਸ਼ਟਪਦੀ ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ। ਅੱਗੇ ਮਹਾਰਾਜ ਅਸ਼ਟਪਦੀ ਉਚਾਰਨ ਕਰਦੇ ਨੇ, ਇਸ ਪਾਵਨ ਸ਼ਲੋਕ ਦਾ ਟੀਕਾ ਕਰਦੇ ਨੇ, ਅਰਥ ਕਰਕੇ ਦੱਸਦੇ ਨੇ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਹੇ ਭਾਈ ਜਿਹੜੀ ਮਨੁੱਖ ਦੀ ਟੇਕ ਰੱਖਣੀ ਹੈ ਆਪਣੇ ਹਿਰਦੇ ਵਿੱਚ ਜਾਣ ਲੈ, ਇਹ ਵਿਅਰਥ ਹੈ, ਕਿਸੇ ਕੰਮ ਨਹੀਂ ਆਉਂਦੀ। ਦੇਵਨ ਕੋ ਏਕੈ ਭਗਵਾਨ, ਕਿਉਂਕਿ ਇੱਕ ਪਰਮਾਤਮਾ ਜੋ ਭਗਵਾਨ ਖਟ ਭਗਾ ਸੰਪੰਨ ਹੈ, ਉਹੀ ਸਭ ਕੁਝ ਦੇਣ ਵਾਲਾ ਹੈ। ਦਾਤਾ ਇੱਕ ਹੀ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਮਨੁੱਖ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਉਹ ਪਰਮਾਤਮਾ ਹੀ ਜੀਵਾਂ ਨੂੰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਦਾਤਾਂ ਦੇ ਰਿਹਾ। ਜਿਸ ਕੈ ਦੀਐ ਰਹੈ ਅਘਾਏ, ਜਿਸ ਪਰਮਾਤਮਾ ਨੇ ਇੱਕ ਵਾਰ ਦਾਤ ਦੇ ਦਿੱਤੀ ਤੇ ਮਨੁੱਖ ਰੱਜ ਜਾਂਦਾ ਹੈ। ਦੇਖੋ ਧਰਤੀ ਵਿੱਚ ਇੱਕ ਵਾਰੀ ਤਾਕਤ ਰੱਖ ਦਿੱਤੀ ਨਾ, ਇੱਕੇ ਵਾਰ, ਤੇ ਕਿੰਨੇ ਲੱਖਾਂ ਸਾਲ ਹੋ ਗਏ ਅਸੀਂ ਧਰਤੀ ਵਿੱਚ ਬੀਜ ਪਾ ਪਾ ਕਰਕੇ ਸਾਧ ਸੰਗਤ ਫਸਲਾਂ ਵੱਢਦੇ ਹਾਂ, ਖਾਂਦੇ ਹਾਂ, ਪਰ ਧਰਤੀ ਦੀ ਤਾਕਤ ਕਦੇ ਮੁੱਕੀ ਨਹੀਂ। ਮਹਾਰਾਜ ਕਹਿੰਦੇ ਇੱਕੇ ਵਾਰੀ ਤਾਕਤ ਰੱਖ ਦੇਣਾ ਕੀਤੀ।
ਇਸ ਤਰ੍ਹਾਂ ਪਰਮਾਤਮਾ ਜਿਹਦੇ ਤੇ ਆਪਣੀ ਬਖਸ਼ਿਸ਼ ਕਰ ਦਿੰਦਾ ਹੈ, ਉਹਨੂੰ ਇੱਕੇ ਵਾਰ ਤ੍ਰਿਪਤ ਕਰ ਦਿੰਦਾ ਹੈ, ਐਸਾ ਦਇਆਲੂ ਰਹਿਮਤ ਹੈ। ਬਹੁਰ ਨ ਤ੍ਰਿਸ਼ਨਾ ਲਾਗੈ ਆਏ, ਫਿਰ ਦੁਬਾਰਾ ਹਿਰਦੇ ਵਿੱਚ ਕੋਈ ਪਦਾਰਥਾਂ ਦੀ, ਸੰਸਾਰ ਦੀ ਤ੍ਰਿਸ਼ਨਾ ਨਹੀਂ ਪੈਦਾ ਹੁੰਦੀ। ਜਿਹਨੂੰ ਵਾਹਿਗੁਰੂ ਇੱਕ ਵਾਰ ਰਜਾ ਦਿੰਦਾ ਨਾ, ਤ੍ਰਿਪਤ ਕਰ ਦਿੰਦਾ ਹੈ, ਉਹਦੇ ਅੰਦਰੋਂ ਤ੍ਰਿਸ਼ਨਾ ਰਸਾਂ ਕਸਾਂ ਦੀ ਸਾਰੀ ਮੁੱਕ ਜਾਂਦੀ ਹੈ। ਮਾਰੈ ਰਾਖੈ ਏਕੋ ਆਪ, ਜੀਵ ਦੀ ਪਰਾਲਬਧ ਸਮਾਪਤ ਹੋਏ ਤੋਂ ਉਸ ਨੂੰ ਮਾਰਨ ਵਾਲਾ, ਖਤਮ ਕਰਨ ਵਾਲਾ ਵੀ ਵਾਹਿਗੁਰੂ ਆਪ ਹੀ ਹੈ। ਕਿਉਂਕਿ ਜਦੋਂ ਅਸੀਂ ਸੰਸਾਰ ਅੰਦਰ ਆਉਂਦੇ ਹਾਂ, ਇੱਕ ਪਰਾਲਬਧ ਹੁੰਦੀ ਹੈ ਜੋ ਸਾਨੂੰ ਸੰਸਾਰ ਵਿੱਚ ਰਹਿਣ ਵਾਸਤੇ ਮਿਲਦੀ ਹੈ। ਸੋ ਮਹਾਰਾਜ ਕਹਿੰਦੇ ਜਦੋਂ ਉਹ ਖਤਮ ਹੋ ਜਾਂਦੀ ਹੈ ਤਾਂ ਜੀਵ ਨੂੰ ਆਪਣੇ ਹੁਕਮ ਦੇ ਵਿੱਚ ਪਰਮਾਤਮਾ ਹੀ ਖਤਮ ਕਰ ਦਿੰਦਾ ਹੈ, ਮਾਰ ਦਿੰਦਾ ਹੈ। ਔਰ ਰੱਖਿਆ ਕਰਨ ਵਾਲਾ ਵੀ ਆਪ ਹੀ ਹੈ। ਆਪਣੇ ਭਗਤਾਂ ਦੀ ਜੁਗਾਂ ਜੁਗਾਂ ਵਿੱਚ ਉਹ ਪਰਮਾਤਮਾ ਆਪ ਹੀ ਰੱਖਿਆ ਕਰਦਾ ਹੈ। ਮਾਨੁਖ ਕੈ ਕਿਛ ਨਾਹੀ ਹਾਥ, ਇਸ ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ। ਕਈ ਵਾਰ ਮਨੁੱਖ ਕਹਿ ਦਿੰਦਾ ਮੈਂ ਕੁਝ ਕਰਨ ਵਾਲਾ। ਜਿਵੇਂ ਬੀਬੀ ਰਜਨੀ ਨੂੰ ਉਹਦੇ ਪਿਤਾ ਨੇ ਕਿਹਾ ਸੀ ਨਾ, 7 ਲੜਕੀਆਂ ਸਨ, ਪੁੱਛਿਆ ਕਿਹਦਾ ਦਿੱਤਾ ਖਾਨੀਆਂ? 6 ਕਹਿਣ ਲੱਗੀਆਂ ਪਿਤਾ ਅਸੀਂ ਤੇਰਾ ਦਿੱਤਾ ਖਾਨੀਆਂ। ਸੱਤਵੀਂ ਬੀਬੀ ਰਜਨੀ, ਜਿਹਨੇ ਬਾਣੀ ਦਾ ਪਾਠ ਸੁਣਿਆ ਸੀ, ਭਰੋਸਾ ਸੀ, ਕਹਿਣ ਲੱਗੀ ਪਿਤਾ ਅਸੀਂ ਉਸ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ, ਸਾਰੇ ਉਹ ਵਾਹਿਗੁਰੂ ਦੇ ਹੁਕਮ ਵਿੱਚ ਆਪਣਾ ਜੀਵਨ ਬਤੀਤ ਕਰਦੇ। ਤਾਂ ਉਸ ਸਮੇਂ ਹੰਕਾਰ ਵਿੱਚ ਆ ਕਰਕੇ ਰਾਜਾ ਕਹਿਣ ਲੱਗਿਆ ਵੇਖਦਾ ਤੇਰੇ ਪਰਮਾਤਮਾ ਨੂੰ। ਇੱਕ ਕੋਹੜੀ ਪਿੰਗਲੇ ਦੇ ਨਾਲ ਆਪਣੀ ਧੀ ਨੂੰ ਵਿਆਹ ਦਿੱਤਾ। ਕਹਿੰਦਾ ਮੇਰੇ ਰਾਜ ਤੋਂ ਬਾਹਰ ਹੋ ਜਾ। ਪੱਟੀ ਨਗਰ ਸੀ, ਉੱਥੋਂ ਬੀਬੀ ਆਪਣੇ ਪਤੀ ਨੂੰ ਨਾਲ ਲੈ ਕਰਕੇ ਚੱਲ ਪਈ। ਨਗਰ ਦੀ ਹੱਦ ਲੰਘ ਕਰਕੇ ਚੱਬੇ ਨਗਰ ਤੋਂ ਅੱਗੇ ਸਾਧ ਸੰਗਤ ਦੁੱਖ ਭੰਜਨੀ ਬੇਰੀ ਵਾਲੇ ਸਥਾਨ ਤੇ ਆ ਗਈ। ਆਪਣੇ ਪਤੀ ਦਾ ਜਿਹੜਾ ਟੋਕਰਾ ਸੀ ਉਹਨੂੰ ਉੱਥੇ ਰੱਖ ਦਿੱਤਾ, ਆਪ ਮੰਗਣ ਵਾਸਤੇ ਚਲੀ ਗਈ। ਉਸ ਪਿੰਗਲੇ ਨੇ ਦੇਖਿਆ ਦੁੱਖ ਭੰਜਨੀ ਬੇਰੀ ਦੇ ਹੇਠਾਂ ਜਿਹੜਾ ਤਲਾਬ ਹੈ, ਉੱਥੋਂ ਕਾਂ ਜਿਹੜੇ ਹਨ ਚੁੱਭੀ ਮਾਰਦੇ ਨੇ, ਕਾਲੇ ਤੋਂ ਚਿੱਟੇ ਬਣ ਜਾਂਦੇ, ਕਾਲੇ ਤੋਂ ਚਿੱਟੇ ਹੋ ਜਾਂਦੇ ਨੇ। ਜਿੱਥੇ ਮਹਾਰਾਜ ਨੇ ਬਚਨ ਕੀਤੇ, ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਵੈ। ਮਹਾਰਾਜ ਕਹਿੰਦੇ ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤਸਰ ਸਾਹਿਬ ਸਰੋਵਰ ਕਾਇਮ ਕੀਤਾ, ਜਿੱਥੇ ਨਹਾ ਕਰਕੇ ਕਊਆ ਵੀ ਹੰਸ ਹੋ ਜਾਂਦਾ ਹੈ। ਜਦੋਂ ਉਸ ਪਿੰਗਲੇ ਨੇ ਦੇਖਿਆ ਤੇ ਮਨ ਵਿੱਚ ਇੱਛਾ ਪੈਦਾ ਹੋਈ, ਮੈਂ ਵੀ ਇੱਥੇ ਇਸ਼ਨਾਨ ਕਰਾਂ, ਮੇਰਾ ਕੋਹੜ ਵੀ ਦੂਰ ਹੋ ਜਾਏਗਾ। ਇਸ਼ਨਾਨ ਕੀਤਾ, ਬਿਲਕੁਲ ਠੀਕ ਹੋ ਗਿਆ। ਬੀਬੀ ਰਜਨੀ ਆਈ, ਉਹਨੇ ਦੇਖਿਆ ਵੀ ਇਹ ਤਾਂ ਕੋਈ ਨੌਜਵਾਨ ਬੈਠਾ ਹੈ, ਹੋ ਸਕਦਾ ਹੈ ਇਹਨੇ ਮੇਰਾ ਸਰੂਪ ਦੇਖ ਕਰਕੇ ਮੇਰੇ ਪਤੀ ਨੂੰ ਮਾਰ ਦਿੱਤਾ ਹੋਵੇ, ਉਹਦੀ ਥਾਂ ਲੈਣੀ ਚਾਹੁੰਦਾ ਹੋਵੇ। ਰੌਲਾ ਪਾ ਦਿੱਤਾ। ਸਤਿਗੁਰੂ ਅਰਜਨ ਦੇਵ ਮਹਾਰਾਜ ਉਸ ਸਮੇਂ ਸ੍ਰੀ ਸੰਤੋਖਸਰ ਸਾਹਿਬ ਵਾਲੇ ਅਸਥਾਨ ਤੇ ਸਨ। ਥੋੜਾ ਦੂਰੀ ਤੇ ਇਹ ਸਰੋਵਰ ਮਹਾਰਾਜ ਜੀ ਨੇ ਪਟਵਾ ਕਰਕੇ ਬਣਾਉਣਾ ਕੀਤਾ ਸੀ। ਉਸ ਸਮੇਂ ਸੰਗਤਾਂ ਨੇ ਇਹਨਾਂ ਦੋਹਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਲਿਜਾਣਾ ਕੀਤਾ। ਮਹਾਰਾਜ ਨੇ ਇਹਨਾਂ ਦਾ ਝਗੜਾ ਖਤਮ ਕੀਤਾ। ਕਿਹਾ, ਭਾਈ, ਉਹ ਸਤਿਗੁਰੂ ਰਾਮਦਾਸ ਮਹਾਰਾਜ ਜੀ ਦਾ ਪਾਵਨ ਸਰੋਵਰ ਹੈ, ਜਿੱਥੇ ਇਸ਼ਨਾਨ ਕਰਕੇ ਪਿੰਗਲੇ ਵੀ ਤੰਦਰੁਸਤ ਹੋ ਜਾਂਦੇ। ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਪੱਟੀ ਵਾਲਾ ਰਾਜਾ ਸੀ, ਉਹ ਵੀ ਕਿਸੇ ਰਾਜੇ ਦੇ ਹੱਥੋਂ ਹਾਰ ਕਰਕੇ ਇੱਥੇ ਆਇਆ। ਇਹ ਵੀ ਕਹਿੰਦੇ ਨੇ ਕਿ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਹਿ ਕਰਕੇ ਪੱਟੀ ਵਾਲੇ ਰਾਜੇ ਤੋਂ ਜਿਹੜਾ ਰਾਜ ਭਾਗ ਸੀ, ਬੀਬੀ ਰਜਨੀ ਨੂੰ ਦਵਾ ਦਿੱਤਾ ਸੀ। ਸੋ ਮਹਾਰਾਜ ਬਚਨ ਕਰਦੇ ਹਨ, ਮਾਰੈ ਰਾਖੈ ਏਕੋ ਆਪ, ਜੀਵ ਦੀ ਰੱਖਿਆ ਕਰਨ ਵਾਲਾ ਵੀ ਉਹ ਇੱਕ ਪਰਮਾਤਮਾ ਆਪ ਹੀ ਹੈ। ਮਾਨੁਖ ਕੈ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਝ ਵੀ ਨਹੀਂ। ਤਿਸ ਕਾ ਹੁਕਮ ਬੂਝ ਸੁਖ ਹੋਏ, ਹੇ ਭਾਈ, ਤੂੰ ਉਸ ਵਾਹਿਗੁਰੂ ਦਾ ਹੁਕਮ ਬੁੱਝਿਆ ਕਰ, ਇਹ ਜਾਣਿਆ ਕਰ ਵੀ ਸਭ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ ਹੈ। ਜੀਵਨ ਵੀ ਮੈਨੂੰ ਉਹਨੇ ਆਪਣੇ ਹੁਕਮ ਵਿੱਚ ਦਿੱਤਾ ਹੈ, ਜਿਹੜਾ ਪਰਿਵਾਰ ਮਿਲਿਆ ਇਹ ਵੀ ਉਹਦੇ ਹੁਕਮ ਵਿੱਚ ਹੈ, ਮੈਂ ਸਵਾਸ ਵੀ ਉਹਦੇ ਹੁਕਮ ਵਿੱਚ ਲੈ ਰਿਹਾ ਹਾਂ, ਤੇ ਮੈਂ ਉਹਦਾ ਹੁਕਮ ਬੁੱਝਣਾ ਕੀ ਹੈ ਵੀ ਮੈਂ ਉਹਦਾ ਨਾਮ ਜਪਣ ਵਾਸਤੇ ਸੰਸਾਰ 'ਚ ਆਇਆ, ਮੇਰਾ ਕੋਈ ਹੋਰ ਕੰਮ ਨਹੀਂ। ਮੈਂ ਸਾਧ ਸੰਗਤ ਕਰਨੀ ਹੈ, ਨਾਮ ਜਪਣਾ ਹੈ, ਆਪਣਾ ਜੀਵਨ ਸਵਾਰਨਾ ਹੈ, ਇਹ ਮੈਨੂੰ ਵਾਹਿਗੁਰੂ ਦਾ ਹੁਕਮ ਹੈ, ਧੁਰੋਂ ਦਰਗਾਹ ਤੋਂ ਹੁਕਮ ਮਿਲਿਆ ਹੋਇਆ। ਜੇ ਮੈਂ ਉਹਦਾ ਹੁਕਮ ਬੁੱਝਾਂਗਾ, ਪਛਾਣਾਂਗਾ, ਸੁਖ ਹੋਏ। ਮਹਾਰਾਜ ਕਹਿੰਦੇ, ਭਾਈ ਤੈਨੂੰ ਸੁੱਖ ਹੋਵੇਗਾ। ਤਿਸ ਕਾ ਨਾਮ ਰਖ ਕੰਠ ਪਰੋਏ, ਉਸ ਮਾਲਕ ਵਾਹਿਗੁਰੂ ਦੇ ਨਾਮ ਨੂੰ ਆਪਣੇ ਕੰਠ ਵਿੱਚ ਪਰੋ ਕੇ ਰੱਖਿਆ ਕਰ। ਜਿਵੇਂ ਕੰਠ ਗਲੇ ਦਾ ਗਹਿਣਾ ਹੁੰਦਾ ਨਾ, ਕੰਠ ਨਾਮ ਹੈ ਗਲੇ ਦਾ, ਅਸੀਂ ਗਲੇ ਵਿੱਚ ਗਹਿਣਾ ਪਾਉਂਦੇ ਹਾਂ ਕੋਈ, ਤੇ ਉਹ ਸਾਧ ਸੰਗਤ ਦੂਰੋਂ ਹੀ ਦਿਸ ਪੈਂਦਾ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਰੂਪ ਕੰਠ ਦੇ ਵਿੱਚ ਪਰੋ ਕੇ ਰੱਖ। ਸਾਡਾ ਹਿਰਦਾ ਉਹ ਕੰਠ ਹੈ, ਉਹਦੇ ਵਿੱਚ ਪਰੋ ਕੇ ਰੱਖਣਾ, ਪਰਮਾਤਮਾ ਦੇ ਨਾਮ ਨੂੰ ਵਸਾ ਕੇ ਰੱਖਣਾ।
ਤੇ ਸਿਮਰ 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 ਪ੍ਰਭ ਸੋਏ, ਆਪਣੇ ਮਨ ਕਰਕੇ, ਆਪਣੇ ਤਨ ਕਰਕੇ ਤੇ ਆਪਣੀ ਬਾਣੀ ਕਰਕੇ। ਤਿੰਨ ਵਾਰ ਸਿਮਰ ਸ਼ਬਦ ਆਇਆ ਨਾ, ਮਨ ਕਰਕੇ ਵੀ ਸਿਮਰਨਾ ਹੈ, ਸਰੀਰ ਕਰਕੇ ਵੀ ਸਿਮਰਨਾ ਹੈ, ਰਸਨਾ ਕਰਕੇ ਵੀ। ਸਰੀਰ ਕਰਕੇ ਸਾਧ ਸੰਗਤ ਵਿੱਚ ਆ ਗਏ ਆ, ਗੁਰੂ ਦੀ ਸੇਵਾ ਕਰਨੀ, ਸੰਗਤਾਂ ਦੀ ਸੇਵਾ ਕਰਨੀ। ਮਨ ਕਰਕੇ ਉਹਦੀ ਯਾਦ ਹਿਰਦੇ 'ਚ ਵਸਾ ਕੇ ਰੱਖਣੀ, ਸਾਰਿਆਂ ਵਿੱਚ ਉਸ ਪਰਮਾਤਮਾ ਨੂੰ ਦੇਖਣਾ, ਇਹ ਮਨ ਕਰਕੇ ਸਿਮਰਨ। ਰਸਨਾ ਕਰਕੇ ਪ੍ਰਤੱਖ ਉਹਦਾ ਨਾਮ ਜਪਣਾ। ਕਈ ਵਾਰ ਮਨੁੱਖ ਬੰਦਾ ਗੁਰੂ ਘਰੇ ਸੇਵਾ ਕਰੀ ਜਾਂਦਾ ਹੁੰਦਾ ਹੈ, ਰਸਨਾ ਨਾਲ ਨਾਮ ਵੀ ਜਪੀ ਜਾਂਦਾ ਹੈ ਤੇ ਮਨ ਵਿੱਚ ਮਾੜਾ ਸੋਚੀ ਜਾਂਦਾ ਹੈ। ਨਹੀਂ, ਮਨ ਵਿੱਚ ਵੀ ਸਿਮਰਨਾ ਹੈ, ਸਾਰਿਆਂ ਵਿੱਚ ਉਸ ਵਾਹਿਗੁਰੂ ਨੂੰ ਦੇਖ ਕਰਕੇ ਰਸਨਾ ਦੇ ਨਾਲ ਵੀ ਸਿਮਰਨਾ ਹੈ ਤੇ ਸਰੀਰ ਕਰਕੇ ਵੀ ਸਾਧ ਸੰਗਤ ਵਿੱਚ ਰਹਿ ਕੇ ਉਹਨੂੰ ਸਿਮਰਨਾ ਹੈ। ਨਾਨਕ ਬਿਗਨ ਨਾ ਲਾਗੈ ਕੋਏ। ਸਤਿਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ, ਹੇ ਭਾਈ, ਫਿਰ ਤੈਨੂੰ ਕੋਈ ਵੀ ਵਿਘਨ ਨਹੀਂ ਲੱਗੇਗਾ, ਰੁਕਾਵਟ ਨਹੀਂ ਪਏਗੀ। ਜੇ ਉਸ ਨਾਮ ਪਰਮਾਤਮਾ ਦੇ ਨਾਮ ਨੂੰ ਸਿਮਰੇਗਾ ਨਾ, ਬਿਘਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਪਰਮੇਸ਼ਰ ਦਾ ਨਾਮ ਸਾਰੇ ਵਿਘਨਾਂ ਨੂੰ ਨਾਸ ਕਰ ਦਿੰਦਾ ਹੈ, ਸਾਰੇ ਦੁੱਖਾਂ ਨੂੰ ਨਾਸ ਕਰ ਦਿੰਦਾ ਹੈ। ਖੋਏ ਪਾਪ ਭਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ। ਉਹਨਾਂ ਦੇ ਪਾਪ ਵੀ ਨਾਸ ਹੋ ਜਾਂਦੇ ਨੇ, ਹਿਰਦੇ 'ਚ ਆ ਕੇ ਸਾਰੇ ਸੁੱਖ ਸਮਾ ਜਾਂਦੇ, ਵਸ ਜਾਂਦੇ ਸਾਧ ਸੰਗਤ। ਜਿਵੇਂ ਥਾਂ ਇਹੀ ਹੋਵੇ ਤੇ ਇੱਥੇ ਕੋਈ ਲਿਆ ਕੇ ਸੈਂਟ ਛਿੜਕ ਦੇਵੇ, ਸਾਰਾ ਥਾਂ ਸੁਗੰਧੀ ਨਾਲ ਭਰ ਜਾਂਦਾ। ਇਸ ਤਰ੍ਹਾਂ ਹੀ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਉਹ ਸਾਡੇ ਜੀਵਨ ਅੰਦਰ ਖੁਸ਼ਬੂ ਪਾ ਦਿੰਦਾ ਹੈ, ਭਗਤੀ ਰੂਪ ਖੁਸ਼ਬੂ। ਉਹਨੂੰ ਫਿਰ ਕੋਈ ਵਿਘਨ ਨਹੀਂ ਲੱਗਦਾ। ਉਸਤਤ ਮਨ ਮਹਿ ਕਰ ਨਿਰੰਕਾਰ। ਹੇ ਭਾਈ, ਆਪਣੇ ਮਨ ਵਿੱਚ ਨਿਰੰਕਾਰ ਪਰਮੇਸ਼ਰ ਦੀ ਉਸਤਤੀ ਵਡਿਆਈ ਕਰਿਆ ਕਰ। ਨਿਰੰਕਾਰ ਦਾ ਅਰਥ ਹੈ ਨਿਰਾ ਆਕਾਰ, ਜਿਹੜਾ ਦੁਨੀਆ ਦੇ ਆਕਾਰਾਂ ਤੋਂ ਪਰੇ ਹੈ, ਨਿਰਾ ਆਕਾਰ। ਉਸ ਪਰਮਾਤਮਾ ਦੀ ਉਸਤਤ ਮਨ ਵਿੱਚ ਕਰਿਆ ਕਰ, ਮਨ ਵਿੱਚ ਉਹਦੀ ਚਿਤਵਣੀ ਕਰਿਆ ਕਰ। ਕਰ ਮਨ ਮੇਰੇ ਸਤ ਵਿਵਹਾਰ, ਔਰ ਨਾਲ ਨਾਲ ਹੇ ਮੇਰੇ ਮਨਾ ਸਤ ਵਿਵਹਾਰ ਕਰਿਆ ਕਰ। ਸਤ ਵਿਵਹਾਰ ਦਾ ਅਰਥ ਹੈ ਵਪਾਰ, ਜਿਹੜਾ ਸੱਚਾ ਵਪਾਰ ਹੈ। ਜਿਹੜਾ ਦੁਨੀਆ ਦਾ ਵਪਾਰ ਹੈ, ਇਹ ਤਾਂ ਇੱਥੋਂ ਤੱਕ ਹੀ ਰਹਿ ਜਾਣਾ ਨਾ। ਜੇ ਨਾਮ ਦਾ ਵਪਾਰ ਕਰਾਂਗੇ ਸੰਗਤ ਵਿੱਚ ਆ ਕਰਕੇ, ਵਪਾਰ ਕੀ ਹੁੰਦਾ ਹੈ? ਕੁਝ ਦੇ ਦੇਣਾ ਤੇ ਕੁਝ ਲੈ ਲੈਣਾ। ਕੋਈ ਚੀਜ਼ ਵੇਚਦੇ ਆ, ਉਹਦੇ ਵੱਟੇ ਸਾਨੂੰ ਪੈਸੇ ਮਿਲਦੇ ਆ, ਇਹ ਵਪਾਰ ਹੁੰਦਾ ਹੈ ਨਾ। ਬੰਦਾ ਕਹਿੰਦਾ ਮੈਂ ਇੰਨੀਆਂ ਚੀਜ਼ਾਂ ਖਰੀਦੀਆਂ ਸੀ, ਇੰਨੇ ਲਾਭ ਵਿੱਚ ਵੇਚੀਆਂ ਨੇ ਤੇ ਇੰਨਾ ਮੈਨੂੰ ਫਾਇਦਾ ਹੋ ਗਿਆ। ਸਤਿਗੁਰੂ ਮਹਾਰਾਜ ਕਹਿੰਦੇ ਆਪਣੇ ਔਗਣ ਵੇਚ, ਆਪਣੀਆਂ ਬੁਰਿਆਈਆਂ ਵੇਚ। ਗੁਰੂ ਕੋਲ ਆ ਕੇ ਗੁਰੂ ਕਹਿੰਦਾ ਵੀ ਆਹ ਔਗਣ ਹੈ, ਆਹ ਬੁਰਿਆਈ ਹੈ, ਆਹ ਤੇਰੇ 'ਚ ਕਮੀ ਹੈ, ਉਹਨੂੰ ਵੇਚ ਦੇ ਗੁਰੂ ਕੋਲ। ਗੁਰੂ ਕੋਲੋਂ ਸ਼ਬਦ ਨਾਮ ਪੱਲੇ 'ਚ ਬੰਨ੍ਹ ਲੈ। ਜਿਹੜਾ ਪਰਮਾਤਮਾ ਦਾ ਨਾਮ ਦਾ ਵਪਾਰ ਕਰਨਾ ਹੈ, ਇਹ ਸੱਚਾ ਵਪਾਰ ਹੈ ਜਿਹੜਾ ਪਰਲੋਕ ਵਿੱਚ ਵੀ ਸਾਡੇ ਨਾਲ ਨਿਭੇਗਾ। ਨਿਰਮਲ ਰਸਨਾ ਅੰਮ੍ਰਿਤ ਪੀਓ। ਕਰਨਾ ਕੀ ਹੈ? ਆਪਣੀ ਰਸਨਾ ਦੇ ਨਾਲ ਵਾਹਿਗੁਰੂ ਦਾ ਜਿਹੜਾ ਮੌਤ ਤੋਂ ਰਹਿਤ ਕਰਨ ਦੇਣ ਵਾਲਾ ਨਾਮ ਹੈ, ਉਹਨੂੰ ਪੀਣਾ ਹੈ ਰਸਨਾ ਦੇ ਨਾਲ ਜਪ ਜਪ। ਆਪਣੀ ਰਸਨਾ ਦੇ ਨਾਲ ਨਾਮ ਜਪਣਾ ਹੈ ਤੇ ਜਪਿਆ ਹੋਇਆ ਨਾਮ ਜਦੋਂ ਅੰਦਰ ਜਾਏਗਾ, ਫਿਰ ਮਹਾਰਾਜ ਕਹਿੰਦੇ ਨਿਰਮਲ, ਤੂੰ ਨਿਰਮਲ ਹੋ ਜਾਏਗਾ, ਉਜਲ ਹੋ ਜਾਏਗਾ। ਰਸਨਾ ਜਿਹੜੀ ਹੈ, ਇੱਕ ਤਾਂ ਫਿੱਕਾ ਬੋਲਦੀ ਹੈ, ਇੱਕ ਝੂਠ ਬੋਲਦੀ ਹੈ, ਇੱਕ ਵਿਅਰਥ ਬੋਲਦੀ ਹੈ। ਇਹਦੇ ਚਾਰ ਪਾਪ ਮੰਨੇ ਜਾਂਦੇ ਰਸਨਾ ਦੇ। ਇੱਕ ਫਿੱਕਾ ਬੋਲਣਾ, ਇੱਕ ਝੂਠ ਬੋਲਣਾ, ਇੱਕ ਨਿੰਦਿਆ ਕਰਨੀ ਸਾਧ ਸੰਗਤ, ਤੇ ਇੱਕ ਵਿਅਰਥ ਬੋਲਣਾ। ਸਤਿਗੁਰੂ ਮਹਾਰਾਜ ਕਹਿੰਦੇ ਜੇ ਤੂੰ ਨਾਮ ਜਪੇਗਾ, ਇਹਦੇ ਵਿੱਚੋਂ ਫਿੱਕਾ ਬੋਲਣ ਵਾਲੀ ਔਗਣ ਨਿਕਲ ਜਾਏਗਾ। ਇਹ ਝੂਠ ਨਹੀਂ ਬੋਲੇਗੀ, ਸੱਚ ਬੋਲੇਗੀ, ਫਿਰ ਨਿੰਦਿਆ ਨਹੀਂ ਕਰੇਗੀ, ਗੁਣ ਗਾਏਗੀ ਪਰਮਾਤਮਾ। ਇਸ ਤਰ੍ਹਾਂ ਜਿਹੜੀ ਰਸਨਾ ਹੈ ਨਿਰਮਲ ਹੋ ਜਾਂਦੀ ਹੈ। ਜੇ ਤੂੰ ਅੰਮ੍ਰਿਤ ਪੀਓ, ਵਾਹਿਗੁਰੂ ਦੇ ਅੰਮ੍ਰਿਤ ਨਾਮ ਨੂੰ ਪੀਣਾ ਕਰੇ, ਸਦਾ ਸੁਹੇਲਾ ਕਰ ਲੇਹ ਜੀਓ, ਤੇ ਫਿਰ ਤੂੰ ਆਪਣੇ ਆਪ ਨੂੰ ਸਦਾ ਵਾਸਤੇ ਸੁਖੀ ਕਰ ਲਏਗਾ, ਆਪਣੇ ਜੀਵ ਆਤਮਾ ਨੂੰ, ਆਪਣੇ ਹਿਰਦੇ ਨੂੰ ਸੁਖੀ ਕਰ ਲਏਗਾ। ਨੈਣਹੁ ਪੇਖ ਠਾਕੁਰ ਕਾ ਰੰਗ, ਆਪਣੇ ਨੇਤਰਾਂ ਦੇ ਨਾਲ ਉਸ ਠਾਕੁਰ ਵਾਹਿਗੁਰੂ ਦੇ ਰੰਗਾਂ ਨੂੰ, ਕੌਤਕਾਂ ਨੂੰ ਦੇਖਿਆ ਕਰ ਵੀ ਪਰਮਾਤਮਾ ਨੇ ਕਿੰਨੇ ਕੌਤਕ ਕੀਤੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਦੇਖੋ ਇੱਕ ਬੀਜ ਦੇ ਵਿੱਚ ਪਰਮਾਤਮਾ ਨੇ ਕਿੰਨਾ ਰੂਪ ਰੰਗ ਆਕਾਰ ਰੱਖਿਆ ਹੁੰਦਾ। ਇੱਕ ਛੋਟਾ ਜਿਹਾ ਬੀਜ, ਅਸੀਂ ਜਿਹੜਾ ਬੋਹੜ ਦਾ ਬੀਜ ਹੁੰਦਾ ਨਾ, ਬਹੁਤ ਛੋਟਾ ਹੁੰਦਾ, ਉਹਨੂੰ ਆਪਣੇ ਹੱਥ ਦੀ ਤਲੀ 'ਤੇ ਰੱਖੀਏ ਤਾਂ ਉਹਦਾ ਕੋਈ ਵਜ਼ਨ ਨਹੀਂ ਹੁੰਦਾ, ਬਹੁਤ ਬਰੀਕ ਹੁੰਦਾ ਹੈ। ਪਰ ਜਦੋਂ ਉਸ ਬੀਜ ਨੂੰ ਬੀਜ ਦਈਏ ਸਾਧ ਸੰਗਤ, ਉਹਦੇ ਵਿੱਚੋਂ ਕਿੱਡਾ ਵੱਡਾ ਦਰਖਤ ਪੈਦਾ ਹੋ ਜਾਂਦਾ, ਕਿੱਡੇ ਮੋਟੇ-ਮੋਟੇ ਟਾਹਣੇ ਹੁੰਦੇ ਉਹਦੇ। ਤਾਂ ਦੇਖੋ ਕਿੱਥੇ ਪ੍ਰਮਾਤਮਾ ਨੇ ਉਹ ਰੁੱਖ ਸਮਾ ਕੇ ਰੱਖਿਆ ਹੋਇਆ, ਉਹਦੇ ਵਿੱਚ ਹੀ ਹੈ ਨਾ, ਗੁਪਤ ਹੈ। ਇਸ ਤਰ੍ਹਾਂ ਹਰ ਆਕਾਰ ਵਾਹਿਗੁਰੂ ਨੇ ਆਪਣੇ ਆਪ ਦਿੱਤਾ ਹੋਇਆ। ਤਾਂ ਮਹਾਰਾਜ ਕਹਿੰਦੇ ਉਹਦੀ ਜਿਹੜੀ ਕੁਦਰਤ ਹੈ ਉਹਦੇ ਵਿੱਚੋਂ ਪਰਮਾਤਮਾ ਨੂੰ ਤੂੰ ਦੇਖਣਾ ਕਰ, ਉਹਦੇ ਰੰਗਾਂ ਵਿੱਚੋਂ, ਕੌਤਕਾਂ ਵਿੱਚੋਂ ਉਹਨੂੰ ਲੱਭ ਵੀ ਇੱਥੇ ਵੀ ਉਹੀ ਕੌਤਕ ਕਰ ਰਿਹਾ ਹੈ, ਇੱਥੇ ਵੀ ਉਹੀ ਕੌਤਕ ਕਰ। ਕਿਵੇਂ ਸਾਡਾ ਸਰੀਰ ਬਣਾਇਆ ਹੋਇਆ, ਕਿਵੇਂ ਅੱਖਾਂ ਦੇਖ ਰਹੀਆਂ ਨੇ, ਕੰਨ ਸੁਣ ਰਹੇ ਨੇ, ਰਸਨਾ ਬੋਲ ਰਹੀ ਹੈ, ਕਿਵੇਂ ਵਾਹਿਗੁਰੂ ਪਰਮਾਤਮਾ ਨੇ ਸਭ ਕੁਝ ਅੰਦਰ ਹੀ ਬਣਾ ਦਿੱਤਾ।
ਕੰਨ ਕਦੇ ਖਾਂਦੇ ਦੇਖੇ? ਇਹ ਤਾਂ ਸਾਰਿਆਂ ਦੇ ਕੰਨ ਹੀ ਸੁਣਦੇ ਨੇ। ਕਿਸੇ ਦੀ ਰਸਨਾ ਦੇਖਦੀ, ਉਹ ਅੱਖਾਂ ਵਾਂਗੂ ਦੇਖੇਗੀ ਥੋੜੀ, ਰਸਨਾ ਤਾਂ ਬੋਲੇਗੀ ਹੈ ਨਾ। ਤਾਂ ਇੱਕੋ ਜਿਹਾ ਸਾਰਿਆਂ ਨੂੰ ਕਿਰਿਆ ਦਿੱਤੀ ਹੋਈ ਹੈ। ਉਸ ਪਰਮਾਤਮਾ ਦੇ ਇਹਨਾਂ ਗੁਣਾਂ ਨੂੰ ਦੇਖਿਆ ਕਰ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਨੈਣਹੁ ਪੇਖ ਠਾਕੁਰ ਕਾ ਰੰਗ, ਨੇਤਰਾਂ ਨਾਲ ਉਸ ਵਾਹਿਗੁਰੂ ਦੇ ਰੰਗਾਂ ਕੌਤਕਾਂ ਨੂੰ ਦੇਖਿਆ ਕਰ। ਸਾਧ ਸੰਗ ਬਿਨਸੈ ਸਭ ਸੰਗ, ਜੇ ਤੂੰ ਸਾਧ ਸੰਗਤ ਕਰੇ ਤਾਂ ਜਿਹੜਾ ਸਭ ਸੰਗ, ਜਿਹੜੀ ਕੁਸੰਗਤ ਹੈ ਨਾ, ਕਿਤੇ ਕਿਸੇ ਜੂਏਬਾਜ਼ ਦੀ ਸੰਗਤ ਕਰਨੀ, ਕਿਸੇ ਸ਼ਰਾਬੀ ਦੀ ਸੰਗਤ ਕਰਨੀ, ਕਿਸੇ ਨਿੰਦਕ ਦੀ ਸੰਗਤ ਕਰਨੀ, ਤੇ ਇਸ ਤਰ੍ਹਾਂ ਜਿਹੜੀ ਮਾੜੀ ਸੰਗਤ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੀ ਸੰਗਤ ਹੈ, ਵਿਕਾਰੀਆਂ ਦੀ ਸੰਗਤ ਹੈ, ਉਹ ਨਾਸ ਹੋ ਜਾਏਗੀ। ਮਹਾਰਾਜ ਕਹਿੰਦੇ ਸਾਧ ਸੰਗ ਬਿਨਸੈ ਸਭ ਸੰਗ, ਜਿਹੜਾ ਦੂਜਿਆਂ ਦੇ ਨਾਲ ਸੰਗ ਕਰਨਾ ਹੈ, ਕੋਈ ਤੰਬਾਕੂ ਖਾਂਦਾ ਉਹਦੀ ਸੰਗਤ ਕਰ ਲੈਣੀ, ਇਸ ਤਰ੍ਹਾਂ ਭੈੜੀ ਸੰਗਤ ਹੈ, ਮਹਾਰਾਜ ਕਹਿੰਦੇ ਉਹਦਾ ਸੰਗ ਨਾਸ ਹੋ ਜਾਏਗਾ। ਚਰਨ ਚੱਲੋ ਮਾਰਗ ਗੋਬਿੰਦ, ਆਪਣੇ ਚਰਨਾਂ ਕਰਕੇ ਜਿਹੜਾ ਗੋਬਿੰਦ ਪਰਮਾਤਮਾ ਨਾਲ ਮਿਲਾਉਣ ਵਾਲਾ ਮਾਰਗ ਕਿਹੜਾ ਹੈ? ਸਾਧ ਸੰਗਤ। ਇਹ ਰਸਤਾ ਹੈ ਨਾ ਸਾਧ ਸੰਗਤ, ਜਿਹੜਾ ਪਰਮਾਤਮਾ ਤੱਕ ਲੈ ਕੇ ਜਾਂਦਾ ਹੈ। ਇਸ ਰਸਤੇ ਤੇ ਚੱਲਿਆ ਕਰ, ਭਾਵ ਸਾਧ ਸੰਗਤ ਵਿੱਚ ਆ ਕੇ ਬੈਠਿਆ ਕਰ, ਇਕਾਗਰ ਮਨ ਹੋ ਕਰਕੇ ਪ੍ਰੇਮ ਦੇ ਨਾਲ ਗੁਰੂ ਦੀ ਸਿਫਤ ਸੁਣਨੀ, ਆਪਣੇ ਆਪ ਨੂੰ ਸੰਕੋਚ ਕੇ ਵੀ ਮਨ ਨੂੰ ਟਿਕਾ ਕਰਕੇ, ਅੱਖਾਂ ਬੰਦ ਕਰਕੇ, ਪਤਾ ਹੀ ਨਾ ਲੱਗੇ ਕੌਣ ਆ ਗਿਆ ਕੌਣ ਚਲਿਆ ਗਿਆ। ਮਹਾਰਾਜ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦੀ ਸਿਫਤ ਨੂੰ ਸੁਣਨਾ, ਆਪਣੇ ਅੰਦਰ ਝਾਕ ਮਾਰਨੀ ਵੀ ਗੁਰੂ ਮੈਨੂੰ ਕੀ ਕਹਿ ਰਿਹਾ, ਗੁਰੂ ਮੈਨੂੰ ਕੀ ਕਹਿ ਰਿਹਾ ਤੇ ਮੈਂ ਕੀ ਕਰ ਰਿਹਾ ਜ਼ਿੰਦਗੀ ਅੰਦਰ। ਸਤਿਗੁਰੂ ਮਹਾਰਾਜ ਕਹਿੰਦੇ ਚਰਨ ਚੱਲੋ ਮਾਰਗ ਗੋਬਿੰਦ, ਮਨ ਤੇ ਬੁੱਧ ਰੂਪ ਚਰਨਾਂ ਦੇ ਨਾਲ ਅੰਤਰਗਤ ਬਿਰਤੀ ਕਰਕੇ ਹਿਰਦੇ ਦੇ ਵਿੱਚ ਭਾਉ ਭਗਤੀ ਦੇ ਰਸਤੇ ਤੇ ਚੱਲਣਾ ਕਰ। ਮਿਟਹਿ ਪਾਪ ਜਪੀਐ ਹਰ ਬਿੰਦ, ਬਿੰਦ ਨਾਮ ਹੈ ਥੋੜੇ ਤੋਂ ਥੋੜਾ ਸਮਾਂ। ਜੇ ਹਰੀ ਪਰਮਾਤਮਾ ਨੂੰ ਤੂੰ ਜਪਣਾ ਕਰੇਗਾ ਤਾਂ ਤੇਰੇ ਜੀਵਨ ਵਿੱਚੋਂ ਸਾਰੇ ਪਾਪ ਮਿਟ ਜਾਣਗੇ। ਏਕ ਚਿੱਤ ਜਹ ਇਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਕਰ ਹਰ ਕਰਮ ਸਰਵਨ ਹਰ ਕਥਾ, ਹੱਥਾਂ ਦੇ ਨਾਲ ਹਰੀ ਪਰਮਾਤਮਾ ਦੀ ਸੇਵਾ ਕਰਿਆ ਕਰ, ਉਹ ਕੰਮ ਕਰਿਆ ਕਰ ਜਿਹੜੇ ਹਰੀ ਨਾਲ ਮਿਲਾਉਣ ਵਾਲੇ ਨੇ। ਔਰ ਕੰਨਾਂ ਦੇ ਨਾਲ ਮਹਾਰਾਜ ਕਹਿੰਦੇ ਕਥਾ ਸੁਣਿਆ ਕਰ। ਹੱਥਾਂ ਦੇ ਨਾਲ ਜਿਵੇਂ ਪਰਮਾਤਮਾ ਦੀ ਸਿਫਤ ਲਿਖਣੀ, ਪਰਮਾਤਮਾ ਦੇ ਗੁਣ ਲਿਖਣੇ, ਇਸ ਤਰ੍ਹਾਂ ਮਹਾਰਾਜ ਕਹਿੰਦੇ ਕੰਨਾਂ ਦੇ ਨਾਲ ਪਰਮਾਤਮਾ ਦੀ ਕਥਾ ਸੁਣਿਆ ਕਰ। ਫਿਰ ਕੀ ਹੋਏਗਾ? ਹਰ ਦਰਗਹਿ ਨਾਨਕ ਊਜਲ ਮੱਥਾ, ਹਰੀ ਪਰਮਾਤਮਾ ਦੀ ਦਰਗਾਹ ਵਿੱਚ ਤੇਰਾ ਮੱਥਾ ਉੱਜਲ ਹੋ ਜਾਏਗਾ। ਮੱਥਾ ਜੇ ਮਸਤਕ ਹੁੰਦਾ ਨਾ ਸਾਡਾ, ਅਸੀਂ ਕਹਿੰਦੇ ਆ ਵੀ ਆਹ ਮੱਥੇ ਲੱਗ ਗਿਆ ਅੱਜ ਤਾਂ।
ਜੇ ਕਿਸੇ ਨੇ ਬੁਰੇ ਕੰਮ ਕੀਤੇ ਨੇ ਤਾਂ ਉਹਨੂੰ ਅਸੀਂ ਮੱਥੇ ਨਹੀਂ ਲਾਉਣਾ ਚਾਹੁੰਦੇ। ਸਤਿਗੁਰੂ ਮਹਾਰਾਜ ਕਹਿੰਦੇ ਤੇਰਾ ਮੱਥਾ ਇੰਨਾ ਉੱਜਲ ਹੋ ਜਾਵੇਗਾ, ਇੰਨਾ ਜਸ ਵਾਲਾ ਹੋ ਜਾਏਗਾ, ਪਰਮਾਤਮਾ ਦੀ ਦਰਗਾਹ ਤੇ ਜਾ ਕੇ ਤੇਰੀ ਸੋਭਾ ਵਡਿਆਈ ਹੋਵੇਗੀ, ਤੇਰਾ ਸਤਿਕਾਰ ਹੋਵੇਗਾ। ਵਡਭਾਗੀ ਤੇ ਜਨ ਜਗ ਮਾਹੇ, ਸੰਸਾਰ ਦੇ ਵਿੱਚ ਉਹ ਵੱਡਿਆਂ ਭਾਗਾਂ ਵਾਲੇ ਪਰਮਾਤਮਾ ਦੇ ਪਿਆਰੇ ਹਨ। ਉਹ ਜਨ ਵੱਡਿਆਂ ਭਾਗਾਂ ਵਾਲੇ ਨੇ ਕਿਹੜੇ? ਸਦਾ ਸਦਾ ਹਰ ਕੇ ਗੁਣ ਗਾਹੇ, ਜਿਹੜੇ ਸਦਾ ਸਦਾ ਵਾਸਤੇ ਹਰੀ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ। RAM ਨਾਮ ਜੋ ਕਰਹਿ ਵਿਚਾਰ, ਜੋ ਆਪਣੇ ਹਿਰਦੇ ਵਿੱਚ ਅਤੇ ਸਤ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਦੇ ਨਾਮ ਦੀ ਵਿਚਾਰ ਕਰਦੇ ਹਨ। ਸੇ ਧਨਵੰਤ ਗਨੀ ਸੰਸਾਰ, ਉਹ ਸੰਸਾਰ ਦੇ ਵਿੱਚ ਅਸਲ ਧਨ ਵਾਲੇ ਗਿਣੇ ਜਾਂਦੇ ਨੇ। ਅਸਲ ਧਨੀ ਕੌਣ ਹੈ? ਮਹਾਰਾਜ ਕਹਿੰਦੇ ਜਿਹੜਾ ਨਾਮ ਦੀ ਵਿਚਾਰ ਕਰਦਾ ਹੈ। ਗਨੀ ਨਾਮ ਧਨੀ ਦਾ ਵੀ ਹੁੰਦਾ ਹੈ, ਅਰਬੀ ਸ਼ਬਦ ਹੈ ਗਨੀ, ਇਹਨੂੰ ਕਹਿੰਦੇ ਨੇ ਧਨੀ। ਮਹਾਰਾਜ ਕਹਿੰਦੇ ਉਹੀ ਧਨ ਵਾਲੇ ਗਿਣੇ ਜਾਂਦੇ ਸੰਸਾਰ ਦੇ ਵਿੱਚ, ਤਿੰਨਾਂ ਲੋਕਾਂ ਵਿੱਚ, ਜਿਹੜੇ ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਨੇ। ਮਨ ਤਨ ਮੁਖ ਬੋਲਹਿ ਹਰ ਮੁਖੀ, ਜਿਹੜੇ ਮਨ ਕਰਕੇ, ਤਨ ਸਰੀਰ ਕਰਕੇ ਔਰ ਮੁਖ ਰਸਨਾ ਕਰਕੇ ਹਰੀ ਪਰਮਾਤਮਾ ਨੂੰ ਬੋਲਦੇ ਨੇ, ਉਹ ਵਾਹਿਗੁਰੂ ਦੇ ਘਰ ਵਿੱਚ ਮੁਖੀ ਹੋ ਜਾਂਦੇ, ਪ੍ਰਧਾਨ ਮੰਨੇ ਜਾਂਦੇ। ਉਹਨਾਂ ਦੀ ਵਡਿਆਈ ਹੁੰਦੀ ਹੈ। ਜੇ ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਸਧਨਾ ਜੀ, ਭਗਤ ਫਰੀਦ ਜੀ, ਕਿੰਨੇ ਭਗਤ ਹੋਏ ਸਾਧ ਸੰਗਤ, ਉਹਨਾਂ ਨੂੰ ਅਸੀਂ ਕਿੰਨਾ ਸਤਿਕਾਰ ਦਿੰਦੇ ਹਾਂ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਸਰੋਮਣੀ ਹੋ ਜਾਂਦੇ, ਪ੍ਰਧਾਨ ਹੋ ਜਾਂਦੇ। ਸਦਾ ਸਦਾ ਜਾਣੋ ਤੇ ਸੁਖੀ, ਉਹਨਾਂ ਨੂੰ ਜਾਣਨਾ ਕਰੋ ਵੀ ਉਹ ਸਦਾ ਸਦਾ ਵਾਸਤੇ ਸੁਖੀ ਹਨ। ਹਿਰਦੇ ਕਰਕੇ ਉਹਨਾਂ ਨੂੰ ਅਸਲ ਸੁੱਖ ਪ੍ਰਾਪਤ ਹੋਇਆ। ਏਕੋ ਏਕ ਏਕ ਪਛਾਨੈ, ਜਿਹੜਾ ਤਿੰਨਾਂ ਕਾਲਾਂ ਵਿੱਚ ਇੱਕ ਪਰਮਾਤਮਾ ਨੂੰ ਪਛਾਣਦਾ ਹੈ ਵੀ ਪਹਿਲਾਂ ਵੀ ਇੱਕ ਹੀ ਸੀ, ਹੁਣ ਵੀ ਉਹ ਇੱਕ ਹੀ ਹੈ, ਅੱਗੇ ਨੂੰ ਵੀ ਇੱਕ ਪਰਮਾਤਮਾ ਹੀ ਰਹੇਗਾ। ਇੱਕ ਪਰਮਾਤਮਾ ਤੋਂ ਬਿਨਾਂ ਮਹਾਰਾਜ ਕਹਿੰਦੇ ਉਹ ਕਿਸੇ ਨੂੰ ਨਹੀਂ ਜਾਣਦਾ। ਇਤ ਉਤ ਕੀ ਉਹ ਸੋਝੀ ਜਾਣੈ, ਇੱਥੇ ਸੰਸਾਰ ਤੇ ਅੱਗੇ ਪਰਲੋਕ ਵਿੱਚ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ, ਸੋਝੀ ਜਾਣ ਲੈਂਦਾ। ਜਿਵੇਂ ਅੱਧ ਹਨੇਰਾ ਹੋਵੇ ਨਾ, ਇੱਕ ਰੱਸੀ ਪਈ ਹੋਵੇ, ਸਾਨੂੰ ਲੱਗਦਾ ਸੱਪ ਪਿਆ, ਸੱਪ ਬੈਠਾ ਹੈ, ਐਂ ਭੁਲੇਖਾ ਪੈ ਜਾਂਦਾ ਅੱਧੇ ਜਿਹੇ ਹਨੇਰੇ 'ਚ। ਤੇ ਜੇ ਅਸੀਂ ਚਾਨਣ ਕਰ ਲਈਏ ਫਿਰ ਪਤਾ ਲੱਗ ਜਾਂਦਾ ਵੀ ਇਹ ਤਾਂ ਰੱਸੀ ਸੀ। ਜਿਹੜਾ ਸੱਪ ਹੈ ਰੱਸੀ ਦੇ ਵਿੱਚ ਉਹ ਕਲਪਤ ਹੋ ਜਾਂਦਾ, ਕਿਉਂਕਿ ਉੱਥੇ ਗਿਆਨ ਨਹੀਂ ਹੁੰਦਾ, ਅੱਧਾ ਹਨੇਰਾ ਹੁੰਦਾ। ਅਸੀਂ ਆਪਣੀ ਜ਼ਿੰਦਗੀ 'ਚ ਕਈ ਵਾਰ ਦੇਖਿਆ ਹੋਵੇਗਾ, ਭੁਲੇਖਾ ਪੈ ਜਾਂਦਾ ਤੇ ਮਨੁੱਖ ਨੂੰ ਲੱਗਦਾ ਵੀ ਸੱਪ ਹੈ, ਫਿਰ ਉਹਦੇ ਕੋਲ ਨਹੀਂ ਜਾਂਦਾ, ਕਹਿੰਦਾ ਵੀ ਡੰਡਾ ਲੈ ਕੇ ਆਓ, ਡਰਦਾ।
ਵੇਖੋ, ਇੱਕ ਰੱਸੀ ਤੋਂ ਹੀ ਇੰਨਾ ਕੁਝ ਪੈਦਾ ਹੋ ਗਿਆ, ਡਰ ਪੈਦਾ ਹੋ ਗਿਆ ਤੇ ਇਸ ਤਰ੍ਹਾਂ ਕਹਿੰਦਾ ਵੀ ਡੰਡਾ ਲੈ ਕੇ ਆਓ, ਇਹਨੂੰ ਮਾਰੀਏ। ਪਰ ਜਦੋਂ ਚਾਨਣ ਕੀਤਾ ਫਿਰ ਸਾਰਾ ਡਰ ਵੀ ਦੂਰ ਹੋ ਗਿਆ, ਫਿਰ ਉਹ ਜਿਹੜਾ ਭੁਲੇਖਾ ਸੀ ਉਹ ਵੀ ਦੂਰ ਹੋ ਗਿਆ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਇਹ ਸੰਸਾਰ ਹੈ, ਇਹ ਸਾਧ ਸੰਗਤ ਪਰਮਾਤਮਾ ਵਿੱਚ ਕਲਪਿਤ ਕੀਤਾ ਗਿਆ। ਪਰਮਾਤਮਾ ਹੈ ਰੱਸੀ, ਪਰਮਾਤਮਾ ਬ੍ਰਹਮ ਉਹ ਹੈ ਰੱਸੀ। ਬੰਦੇ ਦੇ ਅੰਦਰ ਅਗਿਆਨਤਾ ਕਰਕੇ, ਅਗਿਆਨਤਾ ਦੇ ਹਨੇਰੇ ਕਰਕੇ ਬੰਦਾ ਉਹਨੂੰ ਸੱਪ ਦੀ ਤਰ੍ਹਾਂ ਕਲਪਿਤ ਕਰੀ ਬੈਠਾ ਹੈ, ਸੰਸਾਰ ਦੀ ਤਰ੍ਹਾਂ। ਜਿਵੇਂ ਸੰਸਾਰ ਹੈ ਨਾ, ਉਹਨੂੰ ਅਸੀਂ ਸੱਚ ਸਮਝਦੇ ਹਾਂ। ਸੰਸਾਰ ਵਿੱਚ ਮਨੁੱਖ ਨੂੰ ਦੁੱਖ ਵੀ ਲੱਗਦਾ ਹੈ, ਡਰ ਵੀ ਲੱਗਦਾ ਹੈ, ਪਰ ਜੇ ਇਸ ਸੰਸਾਰ ਨੂੰ ਗਿਆਨ ਦੇ ਨਾਲ ਦੇਖੀਏ ਵੀ ਇਹ ਤਾਂ ਸਭ ਕੁਝ ਨਾਸਵੰਤ ਹੈ, ਤੇ ਡਰਨ ਦੀ ਕੀ ਤੋਂ ਲੋੜ ਹੈ? ਸਾਹਿਬਜ਼ਾਦੇ ਕਿਉਂ ਨਹੀਂ ਡਰੇ? ਛੋਟੇ ਸਾਹਿਬਜ਼ਾਦੇ ਕਿਉਂ ਨਹੀਂ ਡਰੇ? ਨੀਹਾਂ 'ਚ ਚਿਣੇ ਗਏ, ਕਿਉਂਕਿ ਉਹਨਾਂ ਦੇ ਅੰਦਰ ਗਿਆਨ ਸੀ। ਉਹ ਕਹਿੰਦੇ ਸੂਬਿਆ ਜੀ, ਜਿਸ ਚੀਜ਼ ਤੋਂ ਡਰ ਦਿੰਦਾ, ਤੂੰ ਕਹਿੰਦਾ ਮੌਤ ਤੋਂ ਡਰ ਦਿੰਦਾ, ਮੌਤ ਵੀ ਸੱਚ ਹੈ। ਪਦਾਰਥਾਂ ਦਾ ਲਾਲਚ ਦਿੰਦਾ, ਪਦਾਰਥ ਝੂਠੇ ਨੇ, ਇਹਨਾਂ ਨੇ ਇੱਕ ਦਿਨ ਛੱਡ ਹੀ ਦੇਣਾ। ਰਾਜ ਭਾਗ ਦਾ ਡਰ ਦਿੰਦਾ ਹੈ, ਲਾਲਚ ਦਿੰਦਾ ਹੈ, ਇਹ ਵੀ ਝੂਠਾ ਹੈ। ਤਾਂ ਉਸ ਸਮੇਂ ਫਿਰ ਜਿਹੜੀ ਮੌਤ ਸੀ ਉਹਨੂੰ ਕਬੂਲ ਕਰ ਲੈਣਾ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹ ਸਾਰਿਆਂ ਵਿੱਚ ਇੱਕ ਨੂੰ ਕਲਪਿਤ ਕਰਦਾ ਹੈ। ਜਿਵੇਂ ਸੋਨਾ, ਸੋਨੇ ਤੋਂ ਗਹਿਣੇ ਬਣ ਜਾਂਦੇ ਨੇ, ਪਰ ਗਹਿਣਿਆਂ ਵਿੱਚ ਵੀ ਸੋਨਾ ਹੀ ਹੁੰਦਾ ਹੈ। ਜੇ ਮਿੱਟੀ ਹੁੰਦੀ ਹੈ, ਮਿੱਟੀ ਤੋਂ ਭਾਂਡੇ ਤਿਆਰ ਹੋ ਜਾਂਦੇ ਨੇ, ਪਰ ਭਾਂਡਿਆਂ ਵਿੱਚ ਵੀ ਮਿੱਟੀ ਹੁੰਦੀ ਹੈ। ਜਿਵੇਂ ਪਾਣੀ ਤੋਂ ਤਰੰਗਾਂ ਬਣ ਜਾਂਦੀਆਂ ਨੇ, ਤਰੰਗਾਂ ਦੇ ਵਿੱਚ ਵੀ ਪਾਣੀ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਬ੍ਰਹਮ ਤੋਂ ਸੰਸਾਰ ਬਣਿਆ, ਪਰ ਇਸ ਸੰਸਾਰ ਦੇ ਵਿੱਚ ਵੀ ਉਹ ਬ੍ਰਹਮ ਸਮਾਇਆ ਹੋਇਆ ਹੈ। ਏਕੋ ਏਕ ਏਕ ਪਛਾਨੈ, ਜਿਹੜਾ ਆਪਣੇ ਹਿਰਦੇ ਵਿੱਚ ਇੱਕ ਪਰਮਾਤਮਾ ਨੂੰ ਪਛਾਣਦਾ ਹੈ, ਇੱਕ ਗੁਰੂ ਦੇ ਉਪਦੇਸ਼ ਨਾਲ ਮਿਲ ਕਰਕੇ ਪਹਿਲਾਂ ਇੱਕ ਹੁੰਦਾ ਹੈ, ਫਿਰ ਇੱਕ ਹੋ ਕਰਕੇ ਉਹਦੀ ਪਛਾਣ ਕਰਦਾ ਹੈ। ਇਤ ਉਤ ਕੀ ਉਹ ਸੋਝੀ ਜਾਣੈ। ਇਤ ਨਾਮ ਹੈ ਇਸ ਸੰਸਾਰ ਦਾ, ਲੋਕ ਦਾ, ਉਤ ਨਾਮ ਹੈ ਪਰਲੋਕ ਦਾ। ਮਹਾਰਾਜ ਕਹਿੰਦੇ ਇੱਥੇ ਤੇ ਉੱਥੇ, ਲੋਕ ਤੇ ਪਰਲੋਕ ਦੀ ਜਿਹੜੀ ਸੋਝੀ ਹੈ, ਗਿਆਨ ਹੈ, ਉਹਨੂੰ ਉਹ ਜਾਣ ਲੈਂਦਾ ਹੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਪਰਮਾਤਮਾ ਦੇ ਨਾਮ ਦੇ ਨਾਲ ਜਿਹਦਾ ਮਨ ਮੰਨ ਜਾਂਦਾ ਹੈ ਵੀ ਮੈਂ ਨਾਮ ਜਪਣਾ, ਜਿਹਨੂੰ ਨਾਮ ਮਿੱਠਾ ਲੱਗਦਾ ਹੈ, ਨਾਮ ਜਪਦਿਆਂ ਜਿਹਨੂੰ ਰਸ ਆਉਂਦਾ ਹੈ, ਸਤਿਗੁਰੂ ਕਹਿੰਦੇ ਨਾਨਕ ਤਿਨਹਿ ਨਿਰੰਜਨ ਜਾਣਿਆ, ਉਹਨੇ ਭਾਈ ਨਿਰੰਜਨ ਪਰਮਾਤਮਾ ਨੂੰ ਜਾਣ ਲਿਆ। ਇੱਥੇ ਦੋ ਗੱਲਾਂ ਆ ਗਈਆਂ ਨੇ। ਇੱਕ ਤਾਂ ਪਰਮਾਤਮਾ ਨੂੰ ਕੌਣ ਜਾਣਦਾ ਹੈ, ਜਿਹਦਾ ਪਰਮਾਤਮਾ ਦੇ ਨਾਮ ਨਾਲ ਮਨ ਮੰਨ। ਦੂਜੀ ਗੱਲ ਆ ਗਈ, ਮਹਾਰਾਜ ਕਹਿੰਦੇ ਜੇ ਤੂੰ ਜਾਣਨਾ ਚਾਹੁੰਦਾ ਹੈ, ਨਿਰੰਜਨ ਨੂੰ ਜਾਣਨਾ ਚਾਹੁੰਦਾ ਹੈ ਨਾ, ਤਾਂ ਮਹਾਰਾਜ ਕਹਿੰਦੇ ਆਪਣੇ ਮਨ ਨੂੰ ਪਰਮਾਤਮਾ ਦੇ ਨਾਮ ਨਾਲ ਮਨਾ ਲੈ ਵੀ ਮੈਂ ਨਾਮ ਜਪਣਾ ਹੈ। ਨਾਮ ਤੋਂ ਬਿਨਾਂ ਮੇਰਾ ਜੀਵਨ ਸੁਖੀ ਨਹੀਂ ਹੋਵੇਗਾ, ਸਫਲ ਨਹੀਂ ਹੋਵੇਗਾ। ਨਾਮ ਤੋਂ ਬਿਨਾਂ ਮੈਨੂੰ ਘਾਟੇ ਘਾਟੇ ਨੇ। ਜਿਵੇਂ ਅਸੀਂ ਦੁਨੀਆ ਦਾ ਧਨ ਦੇਖੋ ਕਿੰਨੇ ਯਤਨਾਂ ਕਰਕੇ ਪ੍ਰਾਪਤ ਕਰਦੇ ਹਾਂ, ਕਿੰਨੀ ਮਿਹਨਤ ਕਰਦੇ ਹਾਂ ਜੀ। ਤੇ ਜੇ ਅਸੀਂ ਮਿਹਨਤ ਕਰਨੀ ਛੱਡ ਦਈਏ ਫਿਰ ਕੀ ਹੋਵੇ? ਘਾਟੇ ਪੈਣਗੇ ਨਾ, ਹਰ ਥਾਂ ਕਮੀ ਆ ਜਾਏਗੀ। ਤਾਂ ਮਹਾਰਾਜ ਕਹਿੰਦੇ ਨਾਮ ਨੂੰ ਇਸ ਤਰ੍ਹਾਂ ਆਪਣੇ ਜੀਵਨ ਦਾ ਆਸਰਾ ਬਣਾ ਕਰਕੇ ਜਪਿਆ ਕਰਕੇ, ਨਾਮ ਤੋਂ ਬਿਨਾਂ ਪੂਰੀ ਨਹੀਂ ਪੈਣੀ, ਨਾਮ ਤੋਂ ਬਿਨਾਂ ਜੀਵਨ ਖਾਲੀ ਹੈ। ਸਤਿਗੁਰੂ ਕਹਿੰਦੇ ਜਿਹਦਾ ਪਰਮਾਤਮਾ ਦੇ ਨਾਮ ਨਾਲ ਮਨ ਮੰਨ ਜੇ, ਉਹਨੇ ਨਿਰੰਜਨ ਪਰਮਾਤਮਾ ਨੂੰ ਜਾਣ ਲਿਆ ਹੈ। ਇਹ ਸਾਧ ਸੰਗਤ ਤਿੰਨ ਪਦਿਆਂ ਦੀ 14ਵੀਂ ਅਸ਼ਟਪਦੀ ਵਿੱਚ ਕਥਾ ਆਪ ਜੀ ਨੇ ਸਰਵਣ ਕੀਤੀ ਹੈ। ਅਗਲੇ ਪਦਿਆਂ ਦੀ ਵਿਚਾਰ ਕੱਲ੍ਹ ਨੂੰ ਹੋਵੇਗੀ। ਅੱਜ ਸਤਿਗੁਰੂ ਅਮਰਦਾਸ ਮਹਾਰਾਜ ਜੀ ਦੀ ਪ੍ਰਕਾਸ਼ ਦਿਹਾੜਾ ਹੈ, ਜੋ ਇਤਿਹਾਸ ਆਪ ਜੀ ਨੇ ਪਹਿਲਾਂ ਸਾਂਝ ਪਾ ਲਿਆ ਹੈ। ਸਭ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸੁਣਿਆ ਹੋਇਆ ਆਪ ਜੀ ਦੇ ਹਿਰਦੇ ਵਿੱਚ ਵਸੇ, ਸੁਣਾਇਆ ਹੋਇਆ ਦਾਸ ਦੇ ਹਿਰਦੇ ਵਿੱਚ ਵਸੇ। ਸਮਾਪਤੀ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ ਦੇਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।